ਤਾੜੀਆਂ ਮਾਰੋ ਜ਼ੋਰਦਾਰ ਜਿਹੜੇ ਜਿਹੜੇ ਦੀਆਂ ਵੀਡੀਓ ਵੇਖਦੇ ਆ। ਇਹ ਰਬੜ ਦਾ ਬੰਦਾ, ਇਹ ਕਹਿੰਦੇ ਬੜਾ ਵਧੀਆ ਇਨਸਾਨ ਆ। ਇਹਨੇ ਗਰੀਬੀ ਕਹਿੰਦੇ ਧੱਕੇ ਮਾਰ ਮਾਰ ਕੇ ਘਰੋਂ ਕੱਢੀ ਆ, ਵੀ ਹੁੰਦੀ ਸੀ ਗਰੀਬੀ ਨਾ ਕਰੋ, ਅਸੀਂ ਮਾਰ ਕੇ ਚਪੇੜੇ ਘਰੋਂ ਕੱਢੀ। ਇਹ ਆ ਕਹਿੰਦੇ ਕਮਲ ਮੂਨਕ ਬਹਿਰੀਨ ਦੇ ਗਰਾਊਂਡਾਂ ਦੇ ਵਿੱਚ ਕਹਿੰਦੇ ਬੱਲੇ ਬੱਲੇ ਕਰਵਾਈ ਆ। ਤਾੜੀਆਂ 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 ਤਾੜੀਆਂ।
ਲੈ ਵੀ ਅਹਿਮਦਪੁਰ ਵਾਲਿਓ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਕਮਲ ਕਮਲ, ਏ ਇੱਥੇ ਰੱਖ, ਇੱਥੇ ਰੱਖ।
ਸਵਾਦ। ਇਹ ਆ, ਇਹ ਆ, ਇਹ ਆ, ਇਹ ਇੱਥੇ ਇੱਥੇ। ਵਾਹ ਓਏ ਮੂਨਕ ਵਾਲਿਆ, ਓਏ ਕੀ ਹਾਲ ਚਾਲ ਐ ਅਹਿਮਦਪੁਰ ਵਾਲਿਓ, ਮਾਰੋ ਤਾੜੇ।
ਓਏ ਅਹਿਮਦਪੁਰ ਵਾਲਿਓ, ਸਵਾਦ ਆਉਂਦਾ ਕਿ ਨਹੀਂ ਫਿਰ?
ਇਹ ਮੂਨਕ ਵਾਲਾ ਐਵੇਂ ਨਹੀਂ ਕਹਿੰਦੇ ਗੋਰੀਆਂ ਮੇਮਾਂ ਇਹਦੀਆਂ ਵਾਲ ਪੇਪਰ ਤੇ ਫੋਟੋਆਂ ਲਾ ਕੇ ਰੱਖਦੀਆਂ। ਐਵੇਂ ਨਹੀਂ ਇਹਦੀਆਂ ਗੋਰੀਆਂ ਮੇਮਾਂ ਵਾਲ ਪੇਪਰ ਤੇ ਫੋਟੋਆਂ ਲਾ ਕੇ ਰੱਖਦੀਆਂ। ਇਹਦੀ ਬਹਿਰੀਨ ਦੇ ਵਿੱਚ ਵੀ ਐਨ ਬੱਲੇ ਬੱਲੇ ਕਰਵਾਈ ਆ, ਡਾਲਰਾਂ ਦਾ ਮੀਂਹ ਵਰਿਆ। ਓਏ ਤਾੜੀਆਂ ਘਰੇ ਲੈ ਕੇ ਥੋੜੀ ਜਾਣੀਆਂ ਨੇ, ਮਾਰ ਦੋ। ਹੱਲਾ ਗੁੱਲਾ ਹੋ ਗਿਆ,
ਹੱਲਾ ਗੁੱਲਾ ਹੋਇਆ ਪਿਆ। ਕੰਮ ਕਾਰ ਦੱਸ ਤੇਰਾ ਕੀ ਚੋਬਰਾ,
ਹੱਲਾ ਗੁੱਲਾ ਰੱਖੀ ਦਾ ਕਰਾ ਕੇ ਨਖਰੋ। ਵਾਹ ਓਏ ਮੂਨਕ ਵਾਲਿਆ, ਇਹ ਕਮਲ ਮੂਨਕ ਆ, ਕਿਉਂਕਿ ਮਿਹਨਤ ਕੀਤੀ ਆ ਤਾਂ ਸਰੀਰ ਅੱਜ ਕਹਿੰਦੇ ਚਾਰੇ ਪਾਸੇ ਲੱਫਦਾ,
ਚਾਰੇ ਪਾਸੇ ਮੁੜਦਾ। ਲੈ ਵੀ ਕਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ ਮੁੰਡੇ ਦੇ ਲਈ। ਇਹ ਕਮਲ ਹੈ, ਮੂਨਕ ਵਾਲਾ ਹੈ। ਤੇ ਮੇਰੇ ਵੀਰੋ ਆ ਨੌਜਵਾਨ ਦੇ ਕੋਲ ਮੇਲਿਆਂ ਤੇ ਆਉਣ ਲਈ ਮੋਟਰਸਾਈਕਲ ਨਹੀਂ ਸੀਗੇ, ਤੇ ਹੁਣ ਕਹਿੰਦੇ NRI ਭਰਾਵਾਂ ਨੇ ਮਦਦ ਕੀਤੀ ਹੈ ਔਰ ਨੌਜਵਾਨ ਨੇ ਮੇਰੇ ਵੀਰੋ ਨਵਾਂ ਨਕੋਰ ਮੋਟਰਸਾਈਕਲ ਲਿਆ ਹੈ। ਲੈ ਵੀ ਦੁਆਵਾਂ ਤੇਰੇ ਲਈ। ਆਹ ਸਟੰਟ ਵੇਖਿਓ ਮੇਰੇ ਵੀਰੋ। ਲੈ ਵੀ ਕਾਲਿਆ, ਦੋ ਬੋਲ ਤੇਰੇ ਹੋਣਗੇ ਜਵਾਬ।
ਲੈ ਵੀ ਬਾਈ ਤਾੜੀ ਮਾਰ ਯਾਰ ਮੂਨਕ ਵਾਲੇ ਕਮਲ ਦੇ ਨਾਂ ਤੇ ਯਾਰ। ਵਾਹ ਓਏ ਮੂਨਕ ਵਾਲਾ, ਜਿਉਂਦਾ ਰਹਿ। ਬਾਕੀ ਕਹਿੰਦੇ ਮੁੰਡੇ ਨੇ ਸਿਰਾ ਕਰਾਇਆ ਹੋਇਆ ਐਨ ਅੱਜ ਦੀ ਤਰੀਕ ਦੇ ਵਿੱਚ ਨਾਂ ਚੱਲਦਾ। ਇਹ ਕਹਿੰਦੇ ਆਉਣ ਵਾਲੇ ਸਮਿਆਂ 'ਚ ਗੀਤਾਂ 'ਚ ਵੀ ਆਉਣਾ, ਇਹ ਆਉਣ ਵਾਲੇ ਸਮਿਆਂ 'ਚ ਫਿਲਮਾਂ 'ਚ ਵੀ ਆਉਣਾ। ਇਹ ਮੂਨਕ ਵਾਲਾ ਕਮਲ ਆ ਜਿਹਦੀ ਚੜ੍ਹਾਈ ਆ ਇੰਸਟਾਗ੍ਰਾਮ ਦੇ ਉੱਤੇ। ਆਓ ਵੇਖ ਮੁੰਡਾ ਕਹਿੰਦੇ ਅੱਜ ਲੁੱਡੀਆਂ ਪਾਉਂਦਾ ਫਿਰਦਾ ਅਹਿਮਦਪੁਰ ਦੇ ਵਿੱਚ। ਅੱਜ ਮੁੰਡਾ ਕਹਿੰਦੇ ਲੁੱਡੀਆਂ ਪਾਉਂਦਾ ਫਿਰਦਾ। ਪ੍ਰੀਤ ਚੈਲੇ ਮਾਨ।